ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਮੇਰੀ ਸਾਰੇ ਸਬਸਕ੍ਰਾਈਬਰ ਨੂੰ ਇੱਕ ਬੇਨਤੀ ਆ ਕਿ ਤੁਸੀਂ ਆਪਣੇ ਆਸ-ਪਾਸ ਦੀ ਜਾਂ ਕੋਈ ਪਰਿਵਾਰਕ ਘਟਨਾ ਸਾਡੇ ਨਾਲ ਸ਼ੇਅਰ ਕਰਦੇ ਹੋ ਤਾਂ ਅਸੀਂ ਕਹਾਣੀ ਦੇ ਰੂਪ ਵਿੱਚ ਉਹਨੂੰ ਪੇਸ਼ ਕਰਾਂਗੇ। ਜ਼ਰੂਰੀ ਨਹੀਂ ਕਿ ਉਹ ਕਹਾਣੀ ਆ ਜਿਹੜੀ ਉਹ ਕੋਈ ਘਟਨਾ ਹੋਵੇ, ਕੋਈ ਸੇਧ ਦੇਣ ਵਾਲੀ ਕਿਸੇ ਦੇ ਜ਼ਿੰਦਗੀ ਦੇ ਸੰਘਰਸ਼ ਦੀ ਜਾਂ ਕਿਸੇ ਦੇ ਜ਼ਿੰਦਗੀ ਦੇ ਦੁੱਖਾਂ ਦੀ ਕਹਾਣੀ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਆਪਣੇ ਚੈਨਲ ਦੇ ਡਿਸਕ੍ਰਿਪਸ਼ਨ ਦੇ ਵਿੱਚ ਆਪਣੀ ਮੇਲ ਆਈਡੀ ਦਿੱਤੀ ਹੋਈ ਆ। ਹਰੇਕ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਮੇਲ ਆਈਡੀ ਹੁੰਦੀ ਆ, ਤੁਸੀਂ ਉਹ 'ਤੇ ਕੰਟੈਕਟ ਕਰ ਸਕਦੇ ਹੋ। ਤੇ ਇੱਕ ਹੋਰ ਸਾਰੇ ਸਬਸਕ੍ਰਾਈਬਰ ਨੂੰ ਬੇਨਤੀ ਆ ਕਿ ਆਪਣੇ ਫੇਸਬੁੱਕ ਪੇਜ ਅਤੇ ਇੰਸਟਾਗ੍ਰਾਮ ਦਾ ਜਿਹੜਾ ਲਿੰਕ ਆ ਉਹ ਵੀ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ। ਜੇਕਰ ਤੁਸੀਂ ਫੇਸਬੁੱਕ ਅਤੇ ਇੰਸਟਾਗ੍ਰਾਮ ਚਲਾਉਂਦੇ ਹੋ ਤਾਂ ਕਿਰਪਾ ਕਰਕੇ ਇੰਸਟਾਗ੍ਰਾਮ ਅਤੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਵੋ ਤਾਂ ਕਿ ਸਾਨੂੰ ਹੌਸਲਾ ਮਿਲਦਾ ਰਹੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਦਿਲੋਂ ਸਤਿਕਾਰ। ਤੁਸੀਂ ਆਪਣੇ ਚੈਨਲ ਨੂੰ ਬਹੁਤ ਸਪੋਰਟ ਕਰ ਰਹੇ ਹੋ। ਆਪਣੀ ਜਿਹੜੀ ਅੱਜ ਦੀ ਕਹਾਣੀ ਆ, ਇੱਕ ਪਰਿਵਾਰਕ ਕਹਾਣੀ ਆ, ਸੱਸ ਨੂੰਹ ਦੀ ਕਹਾਣੀ ਆ। ਸਾਰਿਆਂ ਨੂੰ ਪਤਾ ਹੈ ਨਾ, ਸੱਸ ਨੂੰਹ ਦਾ ਜਿਹੜਾ ਰਿਸ਼ਤਾ ਉਹ ਥੋੜ੍ਹਾ ਥੋੜ੍ਹਾ ਖਿੱਚੋਤਾਣ ਭਰਿਆ ਹੁੰਦਾ। ਸੱਸ ਨੂੰਹਾਂ ਦੀ ਕਦੇ ਕਿਸੇ ਗੱਲ ਨੂੰ ਲੈ ਕੇ, ਕਦੇ ਕਿਸੇ ਗੱਲ ਨੂੰ ਲੈ ਕੇ ਛੋਟੀਆਂ ਛੋਟੀਆਂ ਲੜਾਈਆਂ, ਭੇਦਭਾਵ ਹੁੰਦੇ ਰਹਿੰਦੇ ਆ। ਸੱਸ ਨੂੰਹ ਨਾ ਘਰ ਦੇ ਵਿੱਚ ਦੁਪਹਿਰ ਦਾ ਟਾਈਮ ਆ ਤੇ ਲੜ ਰਹੀਆਂ ਨੇ। ਸੱਸ ਨੂੰਹ ਦੀ ਲੜਾਈ ਕੀ ਹੁੰਦੀ ਆ ਕਿ ਸੱਸ ਕਹਿੰਦੀ ਆ ਨੂੰਹ ਕੋਈ ਵੀ ਕੰਮ ਕਰੇ ਹਰ ਇੱਕ ਮੈਨੂੰ ਪੁੱਛ ਕੇ ਕਰੇ, ਮੈਨੂੰ ਕੋਈ ਕੰਮ ਨਾ ਕਹੇ, ਆਪ ਸਾਰਾ ਕੰਮ ਕਰੇ, ਬਸ ਬੋਲੇ ਨਾ। ਜਿਹੜੀ ਨੂੰਹ ਹੁੰਦੀ ਆ ਉਹਨੂੰ ਹੁੰਦਾ ਵੀ ਮੈਂ ਇਸ ਘਰ ਦੇ ਵਿੱਚ ਵਿਆਹੀ ਆਈ ਆ, ਮੈਂ ਇਸ ਘਰ ਦੀ ਨੂੰਹ ਆ, ਸੱਸ ਮੇਰਾ ਸਹਿਯੋਗ ਕਰੇ, ਮੇਰੇ ਨਾਲ ਕੰਮ ਕਰਾਵੇ। ਪਰ ਉਹਦੀ ਸੱਸ ਕਹਿੰਦੀ ਹੁੰਦੀ ਆ ਵੀ ਮੈਂ ਆਪਣੀ ਸੱਸ ਦੇ ਮੂਹਰੇ ਬਹੁਤ ਕੰਮ ਕੀਤਾ, ਜਦੋਂ ਮੈਂ ਵਿਆਹੀ ਆਈ ਸੀ ਮੈਂ ਤਾਂ ਉਦੋਂ ਦੀ ਕੰਮ ਲੱਗੀ ਆ, ਵੀ ਸਾਰੀ ਉਮਰ ਮੈਂ ਕੰਮ ਹੀ ਕਰੀ ਜਾਵਾਂ। ਇਹਨਾਂ ਗੱਲਾਂ ਪਿੱਛੇ ਲੜਾਈ ਹੁੰਦੀ ਰਹਿੰਦੀ ਆ। ਕਦੇ ਕਿਸੇ ਸੱਸ ਦਾ ਸੁਭਾਅ ਥੋੜ੍ਹਾ ਤੇਜ਼ ਹੁੰਦਾ, ਉਹ ਨੂੰਹ ਦੇ ਹਰੇਕ ਕੰਮ 'ਚ ਨਗੋਚ ਕੱਢਦੀ ਆ, ਇੱਥੋਂ ਹੀ ਉਹਨਾਂ ਦੀ ਲੜਾਈ ਹੋ ਜਾਂਦੀ ਆ। ਜਦੋਂ ਇੱਦਾਂ ਹੀ ਉਹ ਲੜ ਰਹੀਆਂ ਸੀ ਤਾਂ ਜਿਹੜੀ ਸੱਸ ਆਪਦੀ ਨੂੰਹ ਨੂੰ ਕਹਿੰਦੀ ਵੀ ਤੂੰ ਮੇਰੇ ਅੱਗੇ ਇੰਨਾ ਬੋਲਦੀ ਆ, ਅਸੀਂ ਤਾਂ ਪੰਜ ਦਰਾਣੀ ਜਠਾਣੀ ਸੀ, ਅਸੀਂ ਤਾਂ ਆਪਣੀ ਸੱਸ ਦੇ ਕਦੇ ਅੱਗੇ ਪਿੱਛੇ ਬੋਲੀਆਂ ਨਹੀਂ ਸੀਗੀਆਂ। ਸਾਡੀ ਸੱਸ ਸਾਨੂੰ ਭਰਾਵਾਂ ਤੱਕ ਦੇ ਮਿਹਣੇ ਦੇ ਦਿੰਦੀ ਸੀ, ਪਰ ਸਾਡੀ ਮਜਾਲ ਨਹੀਂ ਸੀ ਅਸੀਂ ਬੋਲੀਏ। ਉਹ ਕਹਿੰਦੀ ਮੰਮੀ ਉਦੋਂ ਜ਼ਮਾਨੇ ਹੋਰ ਸੀ। ਕਹਿੰਦੀ ਫਿਰ ਜੇ ਤੁਹਾਡੀ ਸੱਸ ਤੁਹਾਨੂੰ ਨਹੀਂ ਟੋਕਦੀ ਰੋਕਦੀ ਸੀ ਤੇ ਤੁਹਾਡੀ ਸੱਸ ਕੰਮ ਵੀ ਕਰਦੀ ਸੀ, ਤੁਸੀਂ ਕੰਮ ਤਾਂ ਕਰਦੇ ਨਹੀਂ ਤੇ ਮੇਰੇ ਹਰੇਕ ਕੰਮ 'ਚ ਨਗੋਚ ਕੱਢਦੇ ਹੋ। ਉਹ ਕਹਿੰਦੀ ਅੱਛਾ ਤੈਨੂੰ ਕੀ ਪਤਾ ਵੀ ਮੇਰੀ ਸੱਸ ਕੰਮ ਕਰਦੀ ਸੀ? ਉਹ ਕਹਿੰਦੀ ਮੈਨੂੰ ਪਤਾ ਹੀ ਆ ਤੇ ਮੈਨੂੰ ਭੂਆ ਹੋਰੀਆਂ ਸਾਰੀਆਂ ਦੱਸਦੀਆਂ ਹੀ ਆ। ਤੇ ਉਹ ਕਹਿੰਦੀ ਅੱਛਾ ਠੀਕ ਹੈ, ਫਿਰ ਭੂਆ ਹੋਰੀਆਂ ਨਾਲ ਰਲ ਕੇ ਫਿਰ ਤੁਸੀਂ ਖੂਬ ਚੁਗਲੀਆਂ ਕਰਦੇ ਹੋ। ਇੱਥੋਂ ਗੱਲ ਵਧੀ ਤੇ ਉਹ ਕਹਿੰਦੀ ਫਿਰ ਚੁਗਲੀਆਂ ਤਾਂ ਤੁਸੀਂ ਵੀ ਗੁਆਂਢਣਾਂ ਕੋਲ ਮੇਰੀਆਂ ਕਰਦੇ ਹੋ। ਇਹਨਾਂ ਪਿੱਛੇ ਗੱਲ ਹੁੰਦੀ ਹੁੰਦੀ ਤੇ ਉਹਦੀ ਸੱਸ ਕਹਿੰਦੀ ਕੋਈ ਨਾ ਆ ਜਾਣ ਦੇ ਤੇਰੇ ਸਹੁਰੇ ਨੂੰ ਤੇ ਤੇਰੇ ਘਰ ਵਾਲੇ ਨੂੰ ਆ ਜਾਣ ਦੇ, ਤੇਰੀ ਤਾਂ ਬਣਵਾਉਣੀ ਆ ਰੇਲ। ਉਹ ਕਹਿੰਦੀ ਕੋਈ ਗੱਲ ਨਹੀਂ, ਚੱਲ ਫਿਰ ਮੈਂ ਵੀ ਦੱਸੂਗੀ, ਜੇ ਕਹਿੰਦੀ ਤੁਹਾਡੇ ਕੋਲੇ ਗੱਲਾਂ ਨੇ ਨਾ ਦੱਸਣ ਨੂੰ ਤਾਂ ਮੇਰੇ ਕੋਲ ਵੀ ਹੈਗੀਆਂ ਨੇ।
ਐਂ ਕਰਕੇ ਚੱਲ ਸੱਸ ਆਪਦੇ ਕਮਰੇ 'ਚ ਵੜ ਗਈ ਤੇ ਨੂੰਹ ਆਪਦੇ 'ਚ ਵੜ ਗਈ। ਦੋ ਵਾਲੀ ਚਾਹ ਦਾ ਟਾਈਮ ਹੋਇਆ। ਨੂੰਹ ਅੱਗੇ ਤਾਂ ਚਾਹ ਕਰਕੇ ਸੱਸ ਦੇ ਸਿਰਹਾਣੇ ਧਰ ਆਉਂਦੀ ਆ ਤੇ ਉਹਨੂੰ ਰੋਟੀ ਵੀ ਪੁੱਛਦੀ ਆ। ਅੱਜ ਸੱਸ ਨਾਲ ਲੜੀ ਹੋਣ ਕਰਕੇ ਉਹਨੇ ਚਾਹ ਤਾਂ ਬਣਾ ਲਈ ਤੇ ਆਪ ਬਣਾ ਕੇ ਪੀ ਲਈ, ਦੂਜੀ ਉੱਥੇ ਪੈਣ 'ਚ ਪਈ ਰਹਿ ਗਈ ਵੀ ਆਪੇ ਉੱਠ ਕੇ ਪੀ ਲੂਗੀ। ਨਾਲੇ ਬੁੜਬੁੜ ਕਰੀ ਜਾਂਦੀ ਆ ਵੀ ਬਥੇਰੀ ਚੰਗੀ ਭਲੀ ਤਕੜੀ ਆ, ਲੜਨ ਵੇਲੇ ਕਿੱਧਰੋਂ ਜ਼ੋਰ ਆ ਜਾਂਦਾ, ਮੈਂ ਹੀ ਚਮਲਾ ਲਈ ਮੰਜੇ ਤੇ ਬੈਠੀ ਨੂੰ ਚਾਹਾਂ ਪਾਣੀ ਦਿੰਨੀ ਆ ਜਿਹੜੀ। ਐਂ ਕਰਦੀ ਕਰਦੀ ਚਲ ਆਪਦੀ ਚਾਹ ਲੈ ਗਈ ਉਹ। ਸੱਸ ਨੇ ਉਡੀਕਿਆ ਵੀ ਅੱਗੇ ਤਾਂ ਦੋ ਵਜੇ ਚਾਹ ਕਰ ਲੈਂਦੀ ਆ ਤੇ ਸਿਰਹਾਣੇ ਧਰ ਜਾਂਦੀ ਆ, ਵੀ ਅੱਜ ਕਿਉਂ ਨਹੀਂ ਆਈ। ਚੱਲ ਭਾਈ ਸਵਾ ਦੋ ਹੋਏ ਤੇ ਸੱਸ ਉੱਠ ਕੇ ਗਈ ਰਸੋਈ 'ਚ, ਵੇਖਿਆ ਵੀ ਚਾਹ ਪਈ ਆ ਪੈਣ 'ਚ ਤੇ ਸੱਸ ਨੂੰ ਗੁੱਸਾ ਚੜ੍ਹ ਗਿਆ ਵੀ ਅੱਛਾ ਕਰਕੇ ਤਾਂ ਰੱਖਤੀ ਤੇ ਫੜਾਈ ਨਹੀਂ। ਤੇ ਸੱਸ ਨੇ ਉਹ ਨਾ ਪੀਤੀ ਚਾਹ, ਹੋਰ ਬਣਾ ਕੇ ਪੀ ਲਈ। ਹੋਰ ਬਣਾ ਕੇ ਪੀ ਕੇ ਤੇ ਬਾਟੀ ਧਰ ਕੇ ਸੱਸ ਤੁਰ ਗਈ ਗੁਆਂਢ 'ਚ। ਤੇ ਇੰਨੇ ਨੂੰ ਨੂੰਹ ਤਿੰਨ ਕੁ ਵਜੇ ਬਾਹਰ ਆਈ ਮੱਝਾਂ ਮੁੱਝਾਂ ਨੂੰ ਪੱਠੇ ਪਾ ਕੇ, ਜਦੋਂ ਰਸੋਈ 'ਚ ਵੜੀ ਵੀ ਭਾਂਡੇ ਮਾਂਜਦਿਆਂ, ਤੇ ਨੂੰਹ ਨੇ ਵੇਖਿਆ ਵੀ ਪਹਿਲਾਂ ਵਾਲੀ ਚਾਹ ਤਾਂ ਪੈਣ 'ਚ ਹੀ ਪਈ ਆ ਤੇ ਦੂਜਾ ਪੈਣ ਗੈਸ ਤੇ ਪਿਆ। ਨੂੰਹ ਸਮਝ ਗਈ ਵੀ ਮੇਰੀ ਬਣਾਈ ਚਾਹ ਨਹੀਂ ਪੀਤੀ, ਵੀ ਨਾਲੇ ਤਾਂ ਨੂੰਹ ਬੁੜਬੁੜ ਕਰਦੀ ਆ, ਅੱਛਾ ਅੱਗੇ ਮੇਰੀ ਬਣਾਈ ਪੀਂਦੀ ਆ, ਹੁਣ ਅੱਜ ਅੱਡ ਕਰਕੇ ਪੀਣ ਵਾਲੀ ਆ ਗਈ ਆ। ਭਾਂਡੇ ਫਿਰ ਭਾਂਡੇ ਵੀ ਮਾਂਜਦੀ ਆਪਦੇ, ਪੈਣ ਮਾਂਜ ਕੇ ਜਾਂਦੀ ਜੇ ਇੰਨੀ ਆਕੜ ਸੀ। ਐਂ ਕਰੀ ਜਾਂਦੀ ਬੁੜਬੁੜ ਕਰਦੀ ਦੇ ਉੱਤੇ ਸੱਸ ਮੁੜ ਆਈ। ਸੱਸ ਕਹਿੰਦੀ, ਕੀ ਤੂੰ ਚੌਵੀ ਘੰਟੇ ਬੁੜਬੁੜ ਕਰਦੀ ਰਹਿਣੀ ਆ, ਮੇਰੇ ਮੂੰਹ ਤੇ ਦੱਸ। ਉਹ ਕਹਿੰਦੀ, ਅੱਛਾ ਆਕੜ ਕਰਾਈ ਸੀ, ਚਾਹ ਅੱਡ ਬਣਾ ਕੇ ਪੀਤੀ ਸੀ, ਫਿਰ ਭਾਂਡੇ ਵੀ ਮਾਂਜਦੇ। ਉਹ ਕਹਿੰਦੀ, ਅੱਛਾ ਅੱਜ ਤਾਂ ਫਿਰ ਤੂੰ ਭਾਂਡੇ ਮਾਂਜਣ ਨੂੰ ਕਹਿਣੀ ਆ, ਕੱਲ੍ਹ ਨੂੰ ਤੂੰ ਕਹੇਂਗੀ ਆਪਦੀ ਰੋਟੀ ਵੀ ਪਕਾ ਲਾ ਤੇ ਕੱਪੜੇ ਵੀ ਧੋ, ਤੈਨੂੰ ਕਾਹਦੇ ਵਾਸਤੇ ਲਿਆਂਦਾ ਵਿਆਹ ਕੇ? ਮੇਰੇ ਨਾਲ ਜ਼ਿਆਦਾ ਜ਼ਬਾਨ ਨਾ ਲੜਾ, ਆ ਜਾਣ ਦੇ ਮੇਰੇ ਪੁੱਤ ਨੂੰ ਅੱਜ, ਤੇਰੇ ਭਰਾ ਨੂੰ ਕਰਾਉਣੀ ਆ ਫੋਨ, ਸੱਦਦੀ ਆ ਤੇਰੇ ਭਰਾ ਨੂੰ ਵੀ ਸਾਰਾ ਦਿਨ ਮੇਰੇ ਮੂਹਰੇ ਬੋਲਦੀ ਆ। ਚੱਲ ਭਾਈ ਸੱਸ ਇੰਨਾ ਕਹਿ ਕੇ ਅੰਦਰ ਵੜ ਗਈ ਤੇ ਨੂੰਹ ਨੂੰ ਤਾਂ ਇਹ ਹੋ ਗਿਆ ਵੀ ਸੱਚੀ ਕਿਤੇ ਮੇਰੇ ਭਰਾ ਨੂੰ ਨਾ ਸੱਦ ਲੇ। ਚੱਲ ਐਂ ਤੁਰੀ ਫਿਰੀ, ਕਲਪਨਾ ਜੀ ਕਰਦੀ, ਕੰਮ ਕਰਦੀ ਤੁਰੀ ਫਿਰੀ ਤੇ ਸ਼ਾਮ ਨੂੰ ਚਾਰ ਕੁ ਵਜੇ ਉਹਦਾ ਸਹੁਰਾ ਆ ਗਿਆ। ਸਹੁਰਾ ਆ ਕੇ ਤੇ ਕਹਿੰਦਾ, ਘਰੇ ਆ ਭਾਈ, ਦੀਂਹਦਾ ਨਹੀਂ ਅੱਜ ਕੋਈ? ਉਹ ਕਹਿੰਦੀ ਵੀ ਹਾਂਜੀ ਪਾਪਾ ਜੀ ਘਰੇ ਹੀ ਆਗੇ, ਅਸੀਂ ਕਿੱਥੇ ਜਾਣਾ। ਕਹਿੰਦਾ, ਨਾ ਤੇਰੀ ਬੀਬੀ ਦੀਂਹਦੀ ਆ ਤੇ ਨਾ ਤੂੰ ਵੀ, ਅੱਗੇ ਤਾਂ ਤੁਸੀਂ ਇੱਥੇ ਮੰਜੇ ਤੇ ਬੈਠੀਆਂ ਹੁੰਦੀਆਂ ਇਕੱਠੀਆਂ ਹੋਈਆਂ। ਤੇ ਉਹ ਸਮਝ ਗਿਆ ਸੀ ਥੋੜ੍ਹੀ ਥੋੜ੍ਹੀ ਗੱਲ, ਉਹਨੇ ਜਾਣ ਕੇ ਪੁੱਛਿਆ ਸੀ ਕਿਉਂਕਿ ਜਿੱਦੇ ਲੜੀਆਂ ਹੁੰਦੀਆਂ ਸੀ ਉਹਦੇ ਨਹੀਂ ਇਕੱਠੀਆਂ ਬੈਠੀਆਂ ਹੁੰਦੀਆਂ ਸੀ। ਉਹਨੂੰ ਆਏਂ ਸੀ ਸਹੁਰੇ ਨੂੰ ਵੀ ਇਦੋਂ ਪਹਿਲਾਂ ਮੇਰੇ ਕੋਲ ਸ਼ਿਕਾਇਤਾਂ ਲਾਉਣ ਵੀ ਮੈਂ ਬਹਾਨੇ ਜੇ ਨਾਲ ਕੋਈ ਗੱਲ ਟਾਲ ਦਿਆਂ। ਚੱਲ ਭਾਈ ਉਹ ਕਹਿੰਦੀ, ਡੈਡੀ ਬੈਠੋ ਮੈਂ ਪਾਣੀ ਲਿਆਉਣੀ ਆ। ਡੈਡੀ ਬਹਿ ਗਿਆ ਮੰਜੇ ਤੇ ਤੇ ਪਾਣੀ ਲਿਆਈ ਤੇ ਅੰਦਰ ਸੱਸ ਬੁੜਬੁੜ ਕਰੇ, ਦੇਖ ਦੇਖ ਗਾ ਚੰਗੀ ਬਣਦੀ ਸਹੁਰੇ ਦੇ ਮੂਹਰੇ, ਐਂ ਬੁੜਬੁੜ ਜੇ ਕਰਕੇ ਤੇ ਨੂੰਹ ਤਾਂ ਰਸੋਈ 'ਚ ਵਗ ਗਈ ਪਾਣੀ ਫੜਾ ਕੇ ਤੇ ਆ ਕੇ ਬਹਿ ਗਈ ਸੱਸ ਆਪਦੇ ਘਰ ਵਾਲੇ ਕੋਲ। ਕਹਿੰਦੀ, ਸਾਰਾ ਦਿਨ ਨਹੀਂ ਹਟਦੀ, ਮੈਨੂੰ ਤਾਂ ਸਾਹ ਬੰਦ ਕਰੀ ਰੱਖਦੀ ਆ, ਚਾਹ ਕੱਲੀ ਨੇ ਕਰਕੇ ਪੀ ਲਈ, ਮੈਨੂੰ ਚਾਹ ਨਹੀਂ ਫੜਾਈ। ਉਹ ਕਹਿੰਦਾ, ਅੱਛਾ ਅੱਗੇ ਫੜਾਉਂਦੀ ਆ? ਕਹਿੰਦੀ, ਹਾਂ ਅੱਗੇ ਤਾਂ ਸਿਰਹਾਣੇ ਧਰ ਕੇ ਆਉਂਦੀ ਆ, ਰੋਟੀ ਵੀ ਦੇ ਕੇ ਆਉਂਦੀ ਆ, ਅੱਜ ਨਹੀਂ ਫੜਾਈ। ਉਹ ਕਹਿੰਦਾ, ਫਿਰ ਅੱਜ ਲੜੀਆਂ ਹੋਣਗੀਆਂ।
ਕਹਿੰਦੀ, ਹਾਂ ਲੜੀਆਂ ਸੀ। ਕਹਿੰਦਾ, ਫਿਰ ਕਿਸ ਗੱਲ ਤੋਂ? ਕਹਿੰਦੀ, ਜ਼ਬਾਨ ਬਾਹਲੀ ਚਲਾਉਂਦੀ ਆ। ਉਹ ਕਹਿੰਦਾ, ਜ਼ਬਾਨ ਨੂੰ ਜ਼ਬਾਨ ਤਾਂ ਤੇਰੀ ਵੀ ਘੱਟ ਨਹੀਂ, ਵੀ ਤੂੰ ਤਾਂ ਆਪ ਇਹੋ ਜਿਹੀ ਆ, ਵੀ ਤੁਹਾਡੀ ਲੜਾਈ ਦਾ ਤਾਂ ਨਾ ਕੋਈ ਖਤਮ ਹੋਣ ਵਾਲਾ ਤੇ ਨਾ ਕੋਈ ਇਹਦਾ ਤੋੜ ਆ, ਵੀ ਨਾ ਹੀ ਠੀਕ ਕਰ ਸਕਦੇ ਆ ਅਸੀਂ, ਵੀ ਤੁਹਾਡਾ ਤਾਂ ਆਹੀ ਕੁਛ ਚੱਲਦਾ ਰਹਿਣਾ ਤੇ ਮੇਰੇ ਕੋਲੇ ਨਾ ਬਾਹਲੀ ਖਿੱਚ ਖਿੱਚ ਜਿਹੀ ਨਾ ਕਰਿਆ ਕਰ, ਵੀ ਮੈਂ ਤਾਂ ਥੱਕਿਆ ਹਾਰਿਆ ਆਇਆ, ਵੀ ਤੁਸੀਂ ਘਰ ਦੇ ਦੋ ਕੰਮ ਕਰਨੇ ਹੁੰਦੇ ਆ, ਉਹਨਾਂ ਪਿੱਛੇ ਤੁਸੀਂ ਲੜੀ ਜਾਂਦੇ ਹੋ, ਵੀ ਅਸੀਂ ਤਾਂ ਸਾਰਾ ਦਿਨ ਪਿਓ ਪੁੱਤ ਰਲ ਕੇ ਕਰਦੇ ਆ, ਅਸੀਂ ਤਾਂ ਕਦੇ ਲੜੇ ਨਹੀਂ। ਕਹਿੰਦੀ, ਚੰਗਾ ਚੰਗਾ, ਮੈਨੂੰ ਪਤਾ ਹੀ ਸੀ ਨੂੰਹ ਦਾ ਹੀ ਬਣੇਗਾ। ਕਹਿੰਦੀ ਪਾਣੀ ਦਾ ਗਲਾਸ ਫੜਾ ਕੇ ਕਹਿੰਦੀ, ਚੰਗੀ ਬਣਦੀ ਹੈ ਤੈਨੂੰ। ਪਹਿਲਾਂ ਕਹਿੰਦੀ ਜਦੋਂ ਲੜਦੀ ਹੁੰਦੀ ਸੀ ਮੇਰੀ ਸੱਸ, ਉਦੋਂ ਤੂੰ ਸੱਸ ਦਾ ਬਣਦਾ ਸੀ, ਮੇਰਾ ਨਹੀਂ ਕਹਿੰਦੀ ਤੂੰ ਬਣਦਾ, ਮੇਰਾ ਤਾਂ ਸਾਰੀ ਉਮਰ ਨਾ ਬਣਿਆ। ਉਹ ਹੋਰ ਵੀ ਖਿੱਝ ਗਿਆ। ਉਹ ਕਹਿੰਦਾ ਵੀ ਬਾਬਾ ਗੁਰੂ ਹੈਗਾ ਤਾਂ ਤੇਰਾ ਹੀ ਆ, ਪਰ ਕਹਿੰਦਾ ਫਿਰ ਉਹ ਨੂੰਹ ਰਾਣੀ ਨੂੰ ਹੁਣ ਮੈਂ ਕੀ ਕਹਾਂ ਵੀ ਮੇਰਾ ਤੇਰੇ ਤੇ ਜ਼ੋਰ ਆ, ਤੂੰ ਵੀ ਕਹਿੰਦਾ ਹਟਦੀ ਨਹੀਂ, ਪਰ ਮੈਂ ਤੈਨੂੰ ਵੇਖਿਆਗਾ ਵੀ ਉਹ ਚੰਗਾ ਭਲਾ ਸਾਰਾ ਦਿਨ ਕੰਮ ਕਰਦੀ ਆ, ਤੂੰ ਫੇਰ ਵੀ ਨਹੀਂ ਟਿਕਦੀ ਗੀ। ਤੇ ਕਹਿੰਦਾ ਟਿਕੀ ਰਹਿਣ ਦਿਆ ਕਰ, ਇਹੋ ਜਿਹੀਆਂ ਗੱਲਾਂ ਨਾ ਨਾ ਕਰਿਆ ਕਰ। ਚਲ ਭਾਈ ਉਹ ਬੁੜਬੁੜ ਜਿਹੀ ਕਰਦੀ ਉੱਠ ਕੇ ਪਰੇ ਚਲੀ ਗਈ ਤੇ ਨੂੰਹ ਆਪਦੇ ਕੰਮ ਕਰੀ ਜਾਂਦੀ ਆ। ਥੋੜ੍ਹੇ ਟਾਈਮ ਬਾਅਦ ਉਹਨਾਂ ਦਾ ਮੁੰਡਾ ਆ ਗਿਆ ਤੇ ਪਾਣੀ ਦਾ ਗਲਾਸ ਭਰਿਆ ਸੱਸ ਨੇ ਤੇ ਸੱਸ ਲੈ ਕੇ ਗਈ ਪੁੱਤ ਕੋਲੇ। ਅਕਸਰ ਇਹ ਬਹੁਤੇ ਘਰਾਂ ਦੇ ਵਿੱਚ ਹੁੰਦਾ ਵੀ ਜੇ ਸੱਸ ਨੂੰਹਾਂ ਆਪਸ ਵਿੱਚ ਲੜੀਆਂ ਨੇ ਜਾਂ ਪਤੀ ਪਤਨੀ ਲੜੇ ਆ, ਮਤਲਬ ਮੁੰਡਾ ਤੇ ਨੂੰਹ ਲੜੇ ਹੋਣ, ਤਾਂ ਸੱਸ ਨਾ ਮੌਕਾ ਭਾਲਦੀ ਹੁੰਦੀ ਆ, ਫਿਰ ਸੱਸ ਪੁੱਤ ਦੀ ਵਾਹਵਾ ਸੇਵਾ ਕਰਦੀ ਹੁੰਦੀ ਆ। ਤੇ ਜਦੋਂ ਪੁੱਤ ਵਾਸਤੇ ਪਾਣੀ ਲੈ ਕੇ ਆਈ ਤੇ ਪੁੱਤ ਵੀ ਸਮਝ ਗਿਆ ਵੀ ਅੱਗੇ ਤਾਂ ਮੈਂ ਆਵਾਜ਼ ਮਾਰ ਕੇ ਪਾਣੀ ਮੰਗਦਾ ਤੇ ਵੀ ਮੰਮੀ ਤਾਂ ਇੱਥੇ ਬੈਠੀ ਹੁੰਦੀ ਆ ਮੰਜੇ ਤੇ, ਤੇ ਵੀ ਬਰਾਬਰ ਆਪ ਪਾਣੀ ਦਾ ਗਲਾਸ ਭਾਲਦੀ ਆ, ਵੀ ਅੱਜ ਕਿਵੇਂ ਪਾਣੀ ਦਾ ਗਲਾਸ ਲਿਆਈ। ਚਲੋ ਉਹਨਾਂ ਨਾ ਥੋੜ੍ਹੀ ਜਿਹੀ ਹਾਸੀ ਜਿਹੀ ਨਿਕਲ ਗਈ ਆਪਦੇ ਪਿਓ ਵੱਲ ਵੇਖ ਕੇ, ਪਰ ਉਹ ਹੱਸਿਆ ਨਹੀਂ। ਤੇ ਉਹਦੇ ਪਿਓ ਨੇ ਵੀ ਇਸ਼ਾਰਾ ਕਰਤਾ ਵੀ ਅੱਜ ਤਾਂ ਫਿਰ ਬਹਿ ਜਾ ਤੂੰ ਪਾਣੀ ਪਿਆ ਕੇ, ਤੇਰੇ ਕੋਲੇ ਕਰੂੰਗੀ ਗੱਲਾਂ ਬਾਤਾਂ। ਚੱਲ ਭਾਈ ਉਹੀ ਗੱਲ ਹੋਈ ਤੇ ਪਾਣੀ ਦਾ ਗਲਾਸ ਧਰਿਆ ਤੇ ਬਹਿ ਗਈ ਕੋਲੇ ਮਾਂ। ਕਹਿੰਦੀ, ਪੁੱਤ ਐਂ ਕਰੀ, ਮੈਨੂੰ ਨਾ ਤੇਰੇ ਸਾਲੇ ਦਾ ਨੰਬਰ ਲਾ ਕੇ ਦੀ। ਉਹ ਕਹਿੰਦਾ ਵੀ ਕਿਉਂ, ਤੈਨੂੰ ਇਹੋ ਜਿਹੀ ਕੀ ਲੋੜ ਪੈ ਗਈ, ਵੀ ਆਇਆਂ ਨੂੰ ਤਾਂ ਤੂੰ ਉਹਨਾਂ ਨੂੰ ਜਰਦੀ ਨਹੀਂ, ਵੀ ਤੂੰ ਫੋਨ ਕੀ ਕਰਨਾ, ਵੀ ਫੋਨ ਨੰਬਰ ਕੀ ਕਰਨਾ। ਕਹਿੰਦੀ, ਤੇਰੇ ਘਰ ਵਾਲੀ ਜ਼ਿਆਦੇ ਚਾਂਬਲੀ ਆ, ਕਹਿੰਦੀ ਬਾਹਲੀ ਜ਼ਬਾਨ ਚਲਾਉਂਦੀ ਆ, ਮੇਰੇ ਮੂਹਰੇ ਸਾਰਾ ਦਿਨ ਬੋਲਦੀ ਆ, ਕਹਿੰਦੀ ਮੇਰਾ ਸਾਹ ਬੰਦ ਕਰੀ ਰੱਖਦੀ ਆ, ਫੋਨ ਕਰੂੰ ਕਹਿੰਦੀ ਇਹਦੇ ਭਰਾ ਨੂੰ। ਉਹ ਕਹਿੰਦਾ, ਨਾ ਹੋ ਕੀ ਗਿਆ? ਹੋਣਾ ਕੀ ਹੈ, ਕਹਿੰਦੀ ਕੱਲੀ ਨੇ ਚਾਹ ਕਰਕੇ ਪੀ ਲਈ, ਮੈਨੂੰ ਚਾਹ ਨਹੀਂ ਪੁੱਛੀ। ਉਹ ਕਹਿੰਦਾ, ਅੱਛਾ ਬਸ ਇੰਨੀ ਗੱਲ ਤੇ? ਕਹਿੰਦੀ, ਨਾ ਨਾ, ਹੋਰ ਵੀ ਬਹੁਤ ਕੁਛ ਬੋਲਦੀ ਆ। ਉਹ ਕਹਿੰਦਾ, ਬੀਬੀ ਘਰਾਂ ਦੇ ਵਿੱਚ ਤਾਂ ਲੜਾਈ ਹੁੰਦੀ ਰਹਿੰਦੀ ਆ, ਤੁਸੀਂ ਤਾਂ ਅੱਜ ਲੜ ਕੇ ਕੱਲ੍ਹ ਨੂੰ ਉਹੋ ਜਿਹੀਆਂ ਹੋ ਜਾਓਗੀਆਂ, ਵੀ ਰਿਸ਼ਤੇਦਾਰ ਨਹੀਂ ਬੁਲਾਈਦਾ ਹੁੰਦਾ, ਵੀ ਫਰਕ ਪੈ ਜਾਂਦਾ ਐਵੇਂ, ਵੀ ਉਹਦੇ ਭਰਾ ਨੇ ਤੁਹਾਨੂੰ ਕੁਛ ਕਹਿਤਾ ਤਾਂ ਤੁਸੀਂ ਸਾਰੀ ਉਮਰ ਦਾ ਗੁੱਸਾ ਰੱਖੋਗੇ, ਉਹ ਉਹਨਾਂ ਦੀ ਭੈਣ ਆ, ਚੱਲ ਜਿੱਦੇ ਕਦੇ ਮੈਂ ਫੋਨ ਆਇਆ ਨਾ ਜਾਂ ਮੈਂ ਸਹੁਰੀ ਗਿਆ ਉਦੇ ਮੈਂ ਕਿਹਾ ਆਊਂਗਾ, ਨਾਲੇ ਇਹਨੂੰ ਮੈਂ ਨਾ ਅੰਦਰ ਵੜ ਕੇ ਕਹਿ ਦੂੰ ਵੀ ਤੂੰ ਇਹਦੇ ਨਾਲ ਲੜਿਆ ਨਾ ਕਰ, ਇਹ ਊਈਂ ਬੜਬੋਲੀ ਆ, ਵੀ ਕਰਦੀ ਤਾਂ ਬਥੇਰਾ, ਵੀ ਸਾਰਾ ਦਿਨ ਤਾਂ ਕੰਮ ਕਰਦੀ ਆ। ਕਹਿੰਦੀ, ਆਹੋ ਆਹੋ, ਪਿਓ ਪੁੱਤ ਇੱਕੋ ਜਿਹੇ ਆ, ਬਣ ਜੋ ਨੂੰਹ ਦੇ, ਮੇਰਾ ਤਾਂ ਕਹਿੰਦੀ ਕੌਣ ਬਣਦਾ। ਐਂ ਕਹਿ ਕੇ ਤੇ ਗੁੱਸੇ ਜਿਹੇ 'ਚ ਬਾਹਰ ਨੂੰ ਤੁਰ ਗਈ। ਉਹਦੇ ਕੋਲੇ ਬਸ ਕੋਈ ਬਹਾਨਾ ਹੁੰਦਾ, ਜੇ ਮਾੜਾ ਮੋਟਾ ਕਿਸੇ ਨਾਲ ਉਹਦੀ ਕਿਚ ਕਿਚ ਹੋ ਜਾਂਦੀ ਤਾਂ ਉਹ ਬਾਹਰ ਗਵਾਂਢਣਾਂ ਕੋਲੇ ਜਾਂਦੀ, ਫਿਰ ਗਵਾਂਢਣਾਂ ਕੋਲੇ ਜਾ ਕੇ ਸਾਰਾ ਗੁੱਭ ਗਵਾਟ ਕੱਢਦੀ। ਉੱਥੋਂ ਫਿਰ ਹੋਰ ਫਰਕ ਪੈਂਦਾ, ਜਦੋਂ ਗੁਆਂਢੀਆਂ ਦੇ ਜਾ ਜਾ ਕੇ ਗੱਲਾਂ ਕਰਦੀਆਂ ਨੇ ਬੁੜੀਆਂ ਤੇ ਉਹ ਗੁਆਂਢਣਾਂ ਹੋਰ ਲੁੱਤੀ ਲਾਉਂਦੀਆਂ ਨੇ।
ਮੱਚਦੀ ਤੇ ਹੋਰ ਤੇਲ ਪਾਉਂਦੀਆਂ ਨੇਗੀਆਂ, ਠੰਡਾ ਪਾਣੀ ਤਾਂ ਕੀ ਪਾਉਣਾ ਸੀ। ਚੱਲ ਭਾਈ ਤੁਰ ਗਈ ਤੇ ਉਹ ਪਿਓ ਪੁੱਤ ਕਹਿੰਦੇ ਇੱਕ ਦੂਜੇ ਵੱਲ ਦੇਖ ਕੇ ਜੇ ਵੀ ਇਹ ਤਾਂ ਕੰਮ ਇਹਨਾਂ ਦਾ ਆਪਾਂ ਨਹੀਂ ਹੱਲ ਕਰ ਸਕਦੇ। ਚਲੋ ਉਹ ਵਿਚਾਰੇ ਆਪਦਾ ਆਰਾਮ ਕਰਨ ਲੱਗ ਗਏ ਤੇ ਬਾਹਰੋਂ ਆ ਗਈ ਥੋੜ੍ਹੇ ਟਾਈਮ ਬਾਅਦ, ਅੱਧੇ ਘੰਟੇ ਬਾਅਦ ਆ ਕੇ ਕਹਿੰਦੀ ਮੈਨੂੰ ਨੰਬਰ ਲਿਖ ਕੇ ਦੇ ਤੇਰੇ ਸਾਲੇ ਦਾ। ਤੇ ਨੂੰਹ ਨੂੰ ਵੀ ਸੁਣ ਗਿਆ ਵੀ ਇਹਨੇ ਮੇਰੇ ਭਰਾ ਦਾ ਨੰਬਰ ਕੀ ਕਰਨਾ। ਉਹ ਕਹਿੰਦਾ ਨੰਬਰ ਤੂੰ ਕੀ ਕਰਨਾ? ਕਹਿੰਦੀ ਲੈ ਤੂੰ ਤਾਂ ਨਹੀਂ ਲਾ ਕੇ ਦਿੰਦਾ ਫੋਨ। ਕਹਿੰਦੀ ਮੈਂ ਕਰਕੇ ਆਊਂ ਫੋਨ, ਬਾਹਰ ਦੁਕਾਨ ਤੇ ਜਾ ਕੇ ਕਰਕੇ ਆਊਂ। ਉਹ ਕਹਿੰਦਾ ਬੇਬੇ ਤੂੰ ਕਮਲੀ ਹੋਈ ਆ, ਮੈਂ ਕਰਾ ਦੂੰ ਕੋਈ ਨਾ ਗੱਲ। ਉਹਨੇ ਐਂ ਕਹਿ ਕੇ ਟਾਲਤੀ। ਕਹਿੰਦੀ ਹੁਣੀ ਕਰਾ। ਚਲ ਉਹ ਫੋਨ ਜਿਹਾ ਲਾਉਣ ਲੱਗ ਗਿਆ ਤੇ ਕਹਿੰਦਾ ਲੱਗਿਆ ਨਹੀਂ ਫੋਨ ਤਾਂ ਬਿਜੀ ਆਈ ਜਾਂਦਾ ਉਹਦਾ, ਚੱਲ ਫੇਰ ਲਾ ਦੂੰਗਾ। ਚੱਲ ਭਾਈ ਨੂੰਹ ਵੀ ਕਣੱਖੀ ਜਿਹੀ ਝਾਕੇ ਆਪਦੇ ਘਰ ਵਾਲੇ ਬੰਨੀ ਵੀ ਮੇਰੇ ਭਰਾ ਨੂੰ ਫੋਨ ਕਰਦੇ ਆ, ਤੇ ਨੂੰਹ ਡਰ ਵੀ ਗਈ, ਕਿਉਂਕਿ ਨੂੰਹ ਨੂੰ ਆਏਂ ਸੀ ਵੀ ਜੇ ਮੇਰਾ ਭਰਾ ਆਇਆ ਵੀ ਉਹਨੇ ਮੇਰੀ ਸੱਸ ਨੂੰ ਤਾਂ ਕੁਛ ਕਹਿਣਾ ਨਹੀਂ, ਵੀ ਮੈਨੂੰ ਹੀ ਕਹੂਗਾ, ਵੀ ਇਹ ਤਾਂ ਹੋਰ ਚਾਂਭਲ ਜੂਗੀ, ਵੀ ਮੇਰੇ ਸਿਰ ਚੜ੍ਹ ਜੂਗੀ। ਐਦਾਂ ਗੱਲਾਂ ਜਿਹੀਆਂ ਸੋਚਦੀ ਸੋਚਦੀ ਉਹ ਤੇ ਬਹਾਨੇ ਜਿਹੇ ਨਾਲ ਵੇਖਦੀ ਸੀ ਵੀ ਕਦੋਂ ਸੱਸ ਪਰੇ ਹੋਵੇ। ਤੇ ਸੱਸ ਤਾਂ ਉਧਰ ਬਾਥਰੂਮ 'ਚ ਚਲੀ ਗਈ ਨਹਾਉਣ, ਤੇ ਉਹਨੂੰ ਕਹਿੰਦੀ ਆਪਦੇ ਘਰ ਵਾਲੇ ਨੂੰ ਵੀ ਤੁਸੀਂ ਨੰਬਰ ਕਿਉਂ ਲਾ ਕੇ ਦਿੰਦੇ ਸੀਗੇ ਮੇਰੇ ਭਰਾ ਦਾ? ਉਹ ਕਹਿੰਦਾ ਵੀ ਨਹੀਂ ਲਾ ਕੇ ਦਿੰਦਾ, ਮੈਂ ਤਾਂ ਉਹੀ ਉਹ ਕਰਦਾ ਸੀ। ਤੇ ਇੰਨੇ ਨਾ ਨਹਾ ਕੇ ਆ ਗਈ ਸੱਸ, ਕਹਿੰਦੀ ਵੀ ਨੰਬਰ ਲਿਖ ਕੇ ਦੇ। ਉਹਨੇ ਤਾਂ ਖਹਿੜੇ ਨਾ ਛੱਡਿਆ। ਚੱਲ ਉਹਨੇ ਨਾ ਪਰਚੀ 'ਤੇ ਨੰਬਰ ਜਿਹਾ ਲਿਖਤਾ। ਉਹਨੇ ਇੱਕ ਅੱਧਾ ਅੱਖਰ ਵੈਸੇ ਤਾਂ ਗਲਤੀ ਪਾਤਾ ਵੀ ਜਦੋਂ ਨੂੰ ਦੁਕਾਨ 'ਤੇ ਜਾਊਗੀ ਵੀ ਚੱਲ ਨੰਬਰ ਨਹੀਂ ਲੱਗਣਾ, ਇੰਨੇ ਨੂੰ ਗੁੱਸਾ ਠੰਡਾ ਹੋ ਜੂ। ਨਾਲੇ ਐਂ ਸੀ ਵੀ ਹੁਣ ਤਾਂ ਆਥਣ ਹੋਇਆ ਪਿਆ ਹਨੇਰਾ, ਵੀ ਹੁਣ ਤਾਂ ਇਹ ਜਾਣੋ ਰਹੀ। ਕਹਿੰਦੀ ਨੰਬਰ ਲਿਖ ਕੇ ਦੇ। ਉਹਨੇ ਲਿਖ ਕੇ ਦੇਤਾ ਤੇ ਪਰਚੀ ਗੀਜੇ 'ਚ ਪਾ ਕੇ ਕਹਿੰਦੀ ਹੁਣ ਤਾਂ ਹੋ ਗਿਆ ਕਵੇਲਾ, ਕਹਿੰਦੀ ਤੜਕੇ ਜਦੋਂ ਗੁਰਦੁਆਰੇ ਗਈ ਨਾ ਉਦੋਂ ਫੋਨ ਕਰਕੇ ਆਊਂ। ਤੇ ਨੂੰਹ ਦੇ ਤਾਂ ਭਾਈ ਦਿਲ ਕੰਬੇ, ਲੱਤਾਂ ਕੰਬਣ ਵੀ ਇਹ ਤਾਂ ਹਟਦੀ ਨਹੀਂ, ਇਹ ਤਾਂ ਗੱਲ ਵਧਾਊਗੀ। ਚੱਲ ਰੋਟੀ ਪਾਣੀ ਖਾ ਕੇ ਸਾਰੇ ਪੈ ਗਏ, ਸਭ ਸੌਂ ਗਏ ਤੇ ਨੂੰਹ ਨੂੰ ਕਿੱਥੋਂ ਨੀਂਦ ਆਉਂਦੀ ਆ। ਨੂੰਹ ਨੂੰ ਤਾਂ ਫਿਕਰ ਵੀ ਜੇ ਭਰਾ ਆ ਗਿਆ ਨਾਲ ਡੈਡੀ ਆ ਗਏ ਵੀ ਲੜਨਗੇ, ਵੀ ਇਹਨੂੰ ਤਾਂ ਸਾਰੀ ਉਮਰ ਦਾ ਮੈਨੂੰ ਦੁੱਖ ਦੇਣ ਦਾ ਬਹਾਨਾ ਮਿਲ ਜੂ, ਵੀ ਇਹਨੂੰ ਹੀ ਕਹਿ ਕੇ ਗਏ ਆ, ਮੈਨੂੰ ਤਾਂ ਕੁਛ ਕਿਹਾ ਨਹੀਂ। ਚੱਲ ਭਾਈ ਪਾਸੇ ਮਾਰੀ ਜਾਂਦੀ ਆ, ਪਾਸੇ ਮਾਰਦੀ ਆ। ਚੱਲ ਇੰਨੇ ਤੜਕੇ ਚਾਰ ਵਜੇ ਬਾਬਾ ਬੋਲਦਾ, ਉੱਠ ਖੜ੍ਹਦੀ ਆ, ਉੱਠ ਕੇ ਝਾੜੂ ਲਾ ਦਿੰਦੀ ਆ। ਅੱਗੇ ਰੋਜ਼ ਗੇਟ ਤੱਕ ਝਾੜੂ ਲਾ ਕੇ ਆਉਂਦੀ ਤੇ ਬਸ ਵਿਹੜੇ ਵਿਹੜੇ 'ਚ ਝਾੜੂ ਲਾ ਕੇ ਮੁੜ ਆਈ। ਇੰਨੇ ਸੱਸ ਉੱਠ ਖੜ੍ਹੀ। ਸੱਸ ਉੱਠੀ, ਚਾਹ ਪੀਤੀ, ਨਹਾ ਧੋ ਕੇ ਗੁਰਦੁਆਰੇ ਜਾਣ ਲੱਗੀ ਤੇ ਪਰਚੀ ਵੀ ਜੇਬ 'ਚ ਪਾ ਲਈ ਫੋਨ ਨੰਬਰ ਵਾਲੀ ਵੀ ਫੋਨ ਕਰਕੇ ਆਊਂ। ਤੇ ਜਦੋਂ ਜਾਣ ਲੱਗੀ ਸੱਸ ਗੇਟ 'ਚ ਹੀ ਗਈ ਸੀ ਤੇ ਗੇਟ 'ਚ ਖੜ੍ਹ ਕੇ ਗਾਲਾਂ ਦੇਣ ਲੱਗ ਗਈ, ਆਹ ਕਿਹਦਾ ਬੇੜਾ ਵਹਿ ਗਿਆ, ਆਹ ਕੌਣ ਆ ਜਿਹੜਾ ਸਾਡੇ 'ਤੇ ਆਪਦੀਆਂ ਬਲਾਵਾਂ ਟਾਲਦਾ। ਐਂ ਜੇ ਕਰਦੇ ਕਰਦੇ ਤੇ ਪੁੱਤ ਉੱਠ ਖੜ੍ਹਿਆ ਉਹਦਾ, ਸੁਣ ਕੇ ਆਵਾਜ਼ ਉਹਦੇ ਘਰ ਵਾਲਾ ਵੀ ਉੱਠ ਖੜ੍ਹਿਆ। ਨੂੰਹ ਵੀ ਗਈ ਭੱਜੀ। ਨੂੰਹ ਕਹਿੰਦੀ ਵੀ ਕੀ ਹੋ ਗਿਆ ਬੀਬੀ, ਕਿਹਨੂੰ ਕਹੀ ਜਾਂਦੇ ਹੋ? ਉਹ ਕਹਿੰਦੀ ਵੀ ਕੁਛ ਨਹੀਂ, ਆਹ ਦੇਖ ਆਪਣੇ ਤਾਂ ਬਾਹਰ 'ਚ ਕਿਸੇ ਨੇ ਟੂਣਾ ਕਰਿਆ ਪਿਆ। ਉਹ ਕਹਿੰਦੀ ਹੈਂ ਟੂਣਾ? ਤੇ ਕਹਿੰਦੀ ਹੋਰ? ਕਹਿੰਦੀ ਬੀਬੀ ਫਿਰ ਜਿਹੜੀ ਆਪਣੀ ਕੱਲ੍ਹ ਲੜਾਈ ਹੋਈ ਸੀ ਨਾ ਇਸੇ ਟੂਣੇ ਕਰਕੇ ਹੀ ਹੋਈ ਸੀ। ਉਹ ਕਹਿੰਦੀ ਚੰਗਾ ਚੰਗਾ, ਹੁਣ ਚੰਗੀ ਨਾ ਬਣ, ਟੂਣਾ ਤਾਂ ਅੱਜ ਹੋਇਆ ਤੇ ਤੂੰ ਤਾਂ ਕੱਲ੍ਹ ਲੜੀ ਆਂ।
ਉਹਦੇ ਯਾਦ ਆ ਗਈ ਲੜਾਈ, ਪਹਿਲਾਂ ਉਹ ਲੜਾਈ ਭੁੱਲ ਗਈ ਸੀਗੀ। ਤੇ ਕਹਿੰਦੀ, ਨਹੀਂ ਬੀਬੀ, ਕੱਲ੍ਹ ਵੀਰਵਾਰ ਸੀ, ਕੱਲ੍ਹ ਆਪਣੀ ਦੁਪਹਿਰੇ ਲੜਾਈ ਹੋਈ ਆ, ਜਦੋਂ ਦੁਪਹਿਰੇ ਕਹਿੰਦੀ ਕੋਈ ਕਰਾ ਕੇ ਲਿਆਇਆ ਹੋਊਗਾ, ਰੱਖਣ ਰਾਤ ਆਇਆ ਹੋਊ, ਕਹਿੰਦੀ ਜਦੋਂ ਕਰਾ ਕੇ ਲਿਆਇਆ ਆਪਣੇ ਤਾਂ ਘਰੇ ਉਹਦੀ ਲੜਾਈ ਪੈ ਗਈ। ਤੇ ਸੱਸ ਦੇ ਤਾਂ ਪੁੱਠੀ ਜੱਚ ਗਈ ਗੱਲ। ਤੇ ਉਹਨਾਂ ਦੀ ਕੋਈ ਗੁਆਂਢਣ ਸੀ ਜਿਹੜੀ ਬਾਹਲੀ ਬਾਬਿਆਂ ਕੋਲ ਜਾਂਦੀ ਸੀ, ਕਿਉਂਕਿ ਬੁੜੀਆਂ ਨੂੰ ਸਾਰਾ ਪਤਾ ਹੁੰਦਾ ਵੀ ਕਿਹੜੀ ਕਿਹੜੇ ਬਾਬੇ ਕੋਲ ਜਾਂਦੀ ਆ ਇਹਨਾਂ ਗੱਲਾਂ ਦਾ। ਤੇ ਉਹ ਤਾਂ ਲੱਗ ਗਈ ਗਾਲਾਂ ਦੇਣ। ਉਹਨੂੰ ਤਾਂ ਬਹਾਨਾ ਚਾਹੀਦਾ ਸੀ। ਕਹਿੰਦੀ, ਕਿਹੜਾ ਸਾਡੇ ਘਰੇ ਗਰੋਹ ਸਿੱਟਦਾ, ਸਾਡੀ ਲੜਾਈ ਪਵਾਉਂਦਾ, ਆਪਦੇ ਘਰੇ ਸੁੱਖਾਂ ਭਾਲ ਕੇ ਦੂਜਿਆਂ ਦੇ ਘਰੇ ਦੁੱਖ ਦਿੰਦੇ ਆ। ਜਦੋਂ ਐਂ ਬੋਲੀ ਗਈ ਤੇ ਗਵਾਂਢਣ ਦਾ ਮੁੰਡਾ ਜਾਂਦਾ ਸੀਗਾ, ਉਹ ਕਹਿੰਦਾ, ਕੀ ਹੋ ਗਿਆ ਤਾਈ, ਤੜਕੀ ਤੜਕੀ ਕਿਹਨੂੰ ਗਾਲਾਂ ਦੇਈ ਜਾਂਦੀ ਆ? ਕਹਿੰਦੀ, ਤੇਰੀ ਮਾਂ ਨੂੰ। ਐਂ ਬੋਲੀ ਗੁੱਸੇ 'ਚ। ਉਹ ਕਹਿੰਦਾ, ਕਿਉਂ, ਮੇਰੀ ਮਾਂ ਨੇ ਕੀ ਕਰਤਾ? ਕਹਿੰਦੀ, ਆਹ ਦੇਖ ਸਾਡੇ ਗੇਟ 'ਚ ਕਿੱਡਾ ਟੂਣਾ ਕਰਿਆ ਪਿਆ। ਉਹ ਕਹਿੰਦਾ ਵੀ ਮੇਰੀ ਮਾਂ ਨੇ ਕੀਤਾ, ਤੈਨੂੰ ਕੀ ਪਤਾ? ਕਹਿੰਦੀ, ਲੈ ਤੇਰੀ ਮਾਂ ਤਾਂ ਸਾਰਾ ਦਿਨ ਬਾਬਿਆਂ ਦੇ ਤੁਰੀ ਫਿਰਦੀ ਆ। ਤੇ ਉਹ ਕਹਿੰਦਾ, ਤੈਨੂੰ ਕੌਣ ਕਹਿੰਦਾ? ਕਹਿੰਦੀ, ਮੈਨੂੰ ਪਤਾ, ਮੈਨੂੰ ਵੀਹ ਵਾਰੀ ਦੱਸਿਆਗਾ ਵੀ ਅੱਜ ਮੈਂ ਫਲਾਨੇ ਬਾਬੇ ਕੋਲ ਗਈ ਸੀ, ਫਲਾਨੇ ਬਾਬੇ ਕੋਲ ਗਈ ਸੀ। ਤੇ ਮੁੰਡੇ ਨੇ ਤਾਂ ਨਾ ਬੇਇੱਜ਼ਤੀ ਮੰਨੀ ਤੇ ਮੁੰਡਾ ਗਿਆ ਸਿੱਧਾ ਆਪਦੀ ਮਾਂ ਨੂੰ ਕਹਿੰਦਾ ਵੀ ਤੂੰ ਬਾਬਿਆਂ ਕੋਲ ਜਾਂਦੀ ਆ? ਕਹਿੰਦੀ, ਤੈਨੂੰ ਕੌਣ ਕਹਿੰਦਾ? ਕਹਿੰਦਾ ਵੀ ਮੈਨੂੰ ਨਹੀਂ ਪਤਾ, ਤੂੰ ਤਾਈ ਨੂੰ ਦੱਸਿਆ ਹੋਊ, ਤਾਈ ਕੇ ਘਰੇ ਤਾਂ ਟੂਣਾ ਕਰਿਆ ਪਿਆ ਤੇ ਨਾਲੇ ਤੈਨੂੰ ਗਾਲਾਂ ਦੇਈ ਜਾਂਦੀ ਆ। ਉਹਨੇ ਨਾ ਆਪਦੀ ਮਾਂ ਨੂੰ ਵਾਹਵਾ ਗਾਲਾਂ ਕੱਢੀਆਂ, ਮੁੰਡੇ ਨੇ ਗੁੱਸੇ 'ਚ ਬੋਲਿਆ। ਤੇ ਮਾਂ ਹੁਣ ਮੁੰਡੇ ਮੂਹਰੇ ਤਾਂ ਬੋਲੀ ਨਾ ਤੇ ਆ ਗਈ, ਹੋ ਗਈਆਂ ਮਿਹਣੋ ਮਿਹਣੀ। ਉਹਨੇ ਉਹਦੇ ਨਾਲ ਕੋਈ ਪਰਦੇ ਛੱਡੇ, ਜਿਹੜੀਆਂ ਚੁਗਲੀਆਂ ਕਰਦੀਆਂ ਸੀ ਇੱਕ ਦੂਜੀ ਦੇ ਪਰਦੇ ਚੱਕ ਤੇ ਸਾਰੇ। ਉਹ ਵੀ ਭਾਈ ਉਹਦੇ ਘਰ ਵਾਲਾ ਤੇ ਮੁੰਡਾ ਉਹਨੂੰ ਹਟਾਉਣ, ਉਹ ਨਾ ਹਟੇ, ਉਧਰੋਂ ਉਹਦਾ ਮੁੰਡਾ ਉਹਨੂੰ ਹਟਾਵੇ, ਉਹ ਤਾਂ ਹਟਣ ਹੀ ਨਾ। ਕਰਦੇ ਕਰਦੇ ਉਹ ਉਹਨੇ ਐਂ ਕਹਿਤਾ ਬੁੜੀ ਦੇ ਮੁੰਡੇ ਨੇ ਉਹਨੇ ਵੀ ਤੂੰ ਲੈ ਜਾ ਇਹਨੂੰ ਆਪਦੀ ਮਾਂ ਨੂੰ, ਇਹ ਹੋਰ ਇੱਥੋਂ ਛਿੱਤਰ ਖਾ ਲੂਗੀ। ਉਹਨੇ ਐਂ ਕਿਹਾ। ਉਹ ਕਹਿੰਦਾ, ਤੂੰ ਕੌਣ ਹੁੰਨਾ ਮੇਰੀ ਮਾਂ ਦੇ ਛਿੱਤਰ ਲਾਉਣ ਵਾਲਾ, ਆਪਦੀ ਮਾਂ ਨੂੰ ਹਟਾ ਲਾ। ਐਂ ਕਰਦੇ ਕਰਦੇ ਉਹ ਦੋਨੇ ਮੁੰਡੇ ਆਪਸ ਵਿੱਚ ਜੱਫੋ ਜੱਫੀ ਹੋ ਗਏ। ਮਸਾਂ ਹੋਰ ਕੋਈ ਆਂਢ ਗੁਆਂਢ ਆ ਗਿਆ, ਇਕੱਠਾ ਹੋ ਗਿਆ, ਮਸਾਂ ਹਟਾਏ, ਚੱਲ ਭਈ ਆਪਦੇ ਆਪਦੇ ਘਰੇ ਭੇਜੇ। ਤੇ ਜਿਹੜੀ ਉਹ ਬੁੜੀ ਦੀ ਨੂੰਹ ਸੀ ਤੇ ਉਹ ਤਾਂ ਅੰਦਰੇ ਅੰਦਰ ਪਛਤਾਵੇ, ਕਿਉਂਕਿ ਉਹ ਟੂਣਾ ਕਿਸੇ ਹੋਰ ਨਹੀਂ, ਬੁੜੀ ਦੇ ਨੂੰਹ ਨੇ ਕੀਤਾ ਸੀ। ਜਦੋਂ ਰਾਤ ਨੂੰ ਉਹਨੂੰ ਨੀਂਦ ਨਾ ਆਈ ਤੇ ਉਹਨੇ ਕਿਹਾ ਵੀ ਇਹ ਤਾਂ ਹਟਦੀ ਨਹੀਂ, ਮੇਰੇ ਭਰਾ ਨੂੰ ਸੱਦੂਗੀ। ਤੇ ਉਹਨੇ ਸੰਧੂਰ ਦੀ ਡੱਬੀ ਚੱਕੀ, ਸੰਧੂਰ ਤੇ ਚੌਲਾਂ ਦਾ ਆਟਾ ਊਟਾ ਜਿਹਾ ਪਾ ਕੇ ਉੱਥੇ ਉਹਦਾ ਬਣਾਤਾ ਟੂਣਾ ਜਿਹਾ, ਚੌਲ ਪਾ ਤੇ ਵਿੱਚ ਨਾਰੀਅਲ ਧਰਤਾ, ਬਿੰਦੀਆਂ ਬੁੰਦੀਆਂ ਜਿਹੀਆਂ ਧਰ ਕੇ ਤੇ ਇਹੋ ਜਿਹਾ ਸਮਾਨ ਧਰ ਕੇ। ਉਹਨੂੰ ਐਂ ਸੀ ਵੀ ਇਹ ਤੜਕੇ ਟੂਣੇ 'ਚ ਪੈ ਜੂਗੀ ਤੇ ਗੱਲ ਭੁੱਲ ਜੂਗੀ ਵੀ ਮੇਰੇ ਭਰਾ ਨੂੰ ਨਾ ਫੋਨ ਕਰੂ। ਪਰ ਉਹਨੂੰ ਐਂ ਨਹੀਂ ਪਤਾ ਸੀ ਵੀ ਇਹ ਉਹਦੀ ਛੋਟੀ ਜਿਹੀ ਗਲਤੀ ਹੈ ਜਿਹੜੀ ਗੁਆਂਢ 'ਚ ਬੈਰ ਪਵਾ ਦੂਗੀ। ਤੇ ਉਹਦੀਆਂ ਲੱਤਾਂ ਕੰਬਣ ਤੇ ਉਹ ਸਾਰੀ ਉਮਰ ਇਸ ਗੱਲ ਨੂੰ ਲੈ ਕੇ ਕਹਿੰਦੀ ਵੀ ਮੈਨੂੰ ਪਛਤਾਵਾ ਬਣ ਗਿਆ। ਜਦੋਂ ਉਹਨੇ ਗੱਲ ਸੁਣਾਈ ਵੀ ਨਾ ਤਾਂ ਹੁਣ ਮੈਂ ਇਹ ਗੱਲ ਕਿਸੇ ਕੋਲੇ ਦੱਸ ਸਕਦੀ ਸੀ ਵੀ ਟੂਣਾ ਤਾਂ ਮੈਂ ਕਰਿਆ ਸੀ, ਪਰ ਕਹਿੰਦੀ ਇਹ ਗਲਤੀ ਕਰਕੇ ਮੈਂ ਤਾਂ ਬਹੁਤ ਪਛਤਾਈ। ਤੇ ਉਹ ਦੇਖੋ ਵੀ ਸਾਰਾ ਦਿਨ ਇਕੱਠੀਆਂ ਰਹਿੰਦੀਆਂ ਔਰਤਾਂ ਦਾ ਆਪਸ ਵਿੱਚ ਬੈਰ ਪੈ ਗਿਆ। ਸੋ ਦੋਸਤੋ, ਇਸ ਕਹਾਣੀ ਨੂੰ ਸੁਣਾਉਣ ਦਾ ਮਕਸਦ ਕਿ ਟੂਣੇ ਜਿਹੜੇ ਹੁੰਦੇ ਆ ਇਹ ਅੰਧ ਵਿਸ਼ਵਾਸ ਫੈਲਾਉਂਦੇ ਆ, ਇਹ ਗੱਲਾਂ ਕੁਝ ਵੀ ਨਹੀਂ ਹੁੰਦੀਆਂ, ਨਾ ਕਿਸੇ ਦੇ ਟੂਣਾ ਕਰਾਏ ਤੇ ਕਿਸੇ ਦੇ ਘਰੇ ਲੜਾਈ ਪਵੇ। ਇਹਨਾਂ ਚੀਜ਼ਾਂ ਦੇ ਵਿੱਚੋਂ ਨਿਕਲਣਾ ਚਾਹੀਦਾ। ਅੰਧ ਵਿਸ਼ਵਾਸ ਤੁਹਾਡੇ ਰਿਸ਼ਤਿਆਂ ਨੂੰ ਤੇ ਤੁਹਾਡੇ ਪਰਿਵਾਰ ਨੂੰ ਜੜ੍ਹ ਤੋਂ ਖੋਖਲਾ ਕਰ ਦਿੰਦਾ। ਤੇ ਰਹੀ ਗੱਲ ਪਰਿਵਾਰ ਦੇ ਲੜਾਈ ਝਗੜੇ ਦੀ, ਸੱਸ ਨੂੰਹ ਦਾ ਝਗੜਾ ਹੋਵੇ ਚਾਹੇ ਪਤੀ ਪਤਨੀ ਦਾ ਝਗੜਾ ਹੋਵੇ, ਕਦੇ ਵੀ ਰਿਸ਼ਤੇਦਾਰਾਂ ਤੱਕ ਨਹੀਂ ਜਾਣਾ ਚਾਹੀਦਾ, ਕਿਉਂਕਿ ਬਹੁਤ ਸਾਰੀਆਂ ਉਦਾਹਰਨਾਂ ਪਈਆਂ ਵੀ ਜਦੋਂ ਆਪਾਂ ਆਪਣੀ ਲੜਾਈ ਦੇ ਵਿੱਚ ਰਿਸ਼ਤੇਦਾਰਾਂ ਨੂੰ ਬੁਲਾ ਲੈਂਦੇ ਹਾਂ, ਆਪਾਂ ਤਾਂ ਲੜ ਕੇ ਉਹੇ ਜਿਹੇ ਹੋ ਜਾਂਦੇ ਹਾਂ, ਪਰ ਰਿਸ਼ਤੇਦਾਰਾਂ ਦਾ ਜਿਹੜਾ ਫਰਕ ਪੈਂਦਾ ਨਾ, ਉਹ ਸਾਰੀ ਉਮਰ ਨਹੀਂ ਮਿਟਦਾ। ਰਿਸ਼ਤੇਦਾਰ ਜੇ ਕੋਈ ਕਦੇ ਗੁੱਸੇ 'ਚ ਕੁਛ ਇੱਕ ਧਿਰ ਨੂੰ ਕਹਿ ਗਿਆ ਤਾਂ ਦੂਜੀ ਧਿਰ ਉਹਦੀ ਵੈਰੀ ਬਣ ਜਾਂਦੀ ਆ, ਤੇ ਜੇ ਕੋਈ ਰਿਸ਼ਤੇਦਾਰ ਦੋਨਾਂ ਧਿਰਾਂ ਨੂੰ ਕਹਿ ਗਿਆ, ਉਹ ਗੱਲ ਸਾਰੀ ਉਮਰ ਚੁੱਭਦੀ ਰਹਿੰਦੀ ਆ। ਇਸ ਲਈ ਲੜਾਈ ਝਗੜੇ ਹਰੇਕ ਦੇ ਪਰਿਵਾਰ 'ਚ ਆ, ਕੋਈ ਵੀ ਪਰਿਵਾਰ ਇਹੋ ਜਿਹਾ ਨਹੀਂ ਜਿੱਥੇ ਗਲਤ ਫਹਿਮੀਆਂ, ਛੋਟੇ-ਮੋਟੇ ਲੜਾਈ ਝਗੜੇ ਨਾ ਹੋਣ, ਤੇ ਇਹ ਲੜਾਈ ਝਗੜੇ ਸਾਡਾ ਪਿਆਰ ਵੀ ਵਧਾਉਂਦੇ ਆ। ਇਸ ਕਰਕੇ ਇਹਨਾਂ ਲੜਾਈ ਝਗੜਿਆਂ ਨੂੰ ਨਫ਼ਰਤ ਦਾ ਰੂਪ ਨਹੀਂ ਦੇਣਾ ਚਾਹੀਦਾ। ਦੋ ਦਿਨ ਲੜ ਕੇ ਤੀਜੇ ਦਿਨ ਉਹੋ ਜਿਹੇ ਹੋ ਜਾਣਾ ਚਾਹੀਦਾ। ਸਿਆਣੇ ਕਹਿੰਦੇ ਹੁੰਦੇ ਆ ਵੀ ਸੱਸ ਨੂੰਹਾਂ ਲੜੀਆਂ ਤੇ ਇੱਕੋ ਚੌਂਕੇ ਚੜ੍ਹੀਆਂ। ਜਿਹੜੀ ਸੱਸ ਨੂੰਹ ਦੀ ਲੜਾਈ ਆ, ਇਹ ਜੁੱਗਾਂ ਜੁੱਗਾਂ ਤੋਂ ਚੱਲਦੀ ਆ ਰਹੀ ਆ। ਕਦੇ ਸੱਸ ਨੂੰ ਨੂੰਹ ਦਾ ਕੰਮ ਨਹੀਂ ਪਸੰਦ ਆਉਂਦਾ, ਕਦੇ ਨੂੰਹ ਨੂੰ ਸੱਸ ਦਾ ਕੰਮ ਨਹੀਂ ਪਸੰਦ ਆਉਂਦਾ। ਇਹ ਚੱਲਦੀ ਰਹੀ ਆ ਤੇ ਚੱਲਦੀ ਰਹਿਣੀ ਆ। ਇਸ ਗੱਲ ਨੂੰ ਲੈ ਕੇ ਕਦੇ ਵੀ ਨਫ਼ਰਤ ਨਾ ਕਰੋ ਇੱਕ ਦੂਜੇ ਨੂੰ। ਗੁੱਸਾ ਦੋ ਚਾਰ ਦਿਨ ਰੱਖੋ, ਤੇ ਜੇ ਗੁੱਸਾ ਵੀ ਸਾਡਾ ਲੰਬਾ ਚਲਾ ਜਾਂਦਾ ਨਾ, ਤਾਂ ਸਾਡੇ ਵਿੱਚ ਨਫ਼ਰਤ ਪੈਦਾ ਕਰਦਾ। ਇਸ ਕਰਕੇ ਗੁੱਸੇ ਨੂੰ ਜਲਦੀ ਤੋਂ ਜਲਦੀ ਮਿਟਾਉਣ ਦੀ ਕੋਸ਼ਿਸ਼ ਕਰੋ। ਇਹ ਸੀ ਛੋਟੀ ਜਿਹੀ ਕੋਸ਼ਿਸ਼। ਇਹ ਕਿਸੇ ਭੈਣ ਦੀ ਸੱਚੀ ਕਹਾਣੀ ਆ, ਕਿਸੇ ਰਿਸ਼ਤੇਦਾਰੀ ਦੇ ਵਿੱਚੋਂ ਦੱਸੀ ਸੀ। ਉਹਨੇ ਅੱਠ ਨੌ ਸਾਲਾਂ ਬਾਅਦ ਇਹ ਘਟਨਾ ਸੁਣਾਈ ਸੀ ਵੀ ਮੇਰੇ ਤੋਂ ਇਹੋ ਜਿਹੀ ਗਲਤੀ ਹੋ ਗਈ ਸੀ, ਵੀ ਉਹ ਅੱਠ ਨੌ ਸਾਲ ਪਹਿਲਾਂ ਕੀਤਾ ਟੂਣਾ ਵੀ ਅਜੇ ਤੱਕ ਸਾਡੀ ਗੁਆਂਢਣ ਨਾਲ ਸਾਡੀ ਮੇਰੀ ਜਿਹੜੀ ਸੱਸ ਆ ਉਹ ਬੋਲਣ ਨਹੀਂ ਲੱਗੀ। ਕਹਿੰਦੀ ਮੇਰਾ ਬਹੁਤ ਵਾਰ ਮੈਨੂੰ ਪਛਤਾਵਾ ਹੁੰਦਾ ਵੀ ਉਹ ਗੁਆਂਢਣ ਦੇ ਨਾਲੇ ਤਾਂ ਪੁੱਤ ਤੋਂ ਗਾਲਾਂ ਪਵਾਈਆਂ, ਵੀ ਨਾਲੇ ਸਾਡੇ ਨਾਲ ਵੈਰ ਪਿਆ। ਕਹਿੰਦੀ ਪਰ ਇਹ ਗੱਲ ਨੂੰ ਮੈਂ ਕਦੇ ਕਿਸੇ ਨੂੰ ਦੱਸ ਨਹੀਂ ਸਕਦੀ। ਹਾਂਜੀ ਦੋਸਤੋ, ਮੈਨੂੰ ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਲਾਈਕ ਕਰਨਾ, ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਰੱਖਿਆ ਕਰੋ, ਮੈਨੂੰ ਬਹੁਤ ਹੌਸਲਾ ਮਿਲਦਾ। ਤੇ ਮੇਰੇ ਸਾਰੇ ਪਿਆਰੇ ਸਬਸਕ੍ਰਾਈਬਰ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਬਹੁਤ ਆਦਰ ਸਤਿਕਾਰ ਤੇ ਪਿਆਰ ਦਿੰਦੇ ਹੋ। ਇਸੇ ਤਰ੍ਹਾਂ ਹੀ ਸਪੋਰਟ ਕਰਦੇ ਰਹੋ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।